ਅਸੀਂ ਇਹੀ ਮੈਸੇਜ ਦੇ ਰਹੇ ਹਾਂ ਸੰਗਤ ਨੂੰ ਵੀ ਸਾਰੇ ਅਸੀਂ ਇੱਕ ਹੈਗੇ ਹਾਂ। ਜਿਹੜੀ ਵੀ ਵੰਡ ਪਾਈ ਹੋਈ ਹੈਗੀ ਲੋਕਾਂ ਨੇ, ਸਿਆਸਤਦਾਨਾਂ ਨੇ ਜਾਂ ਕੁਝ ਵੀ ਆਪਣੇ ਪੰਜਾਬ ਦੇ ਵਿੱਚ ਚੱਲਦਾ ਹੈਗਾ, ਤੇ ਇਹਦਾ ਸੰਦੇਸ਼ ਮਤਲਬ ਦੇਣ ਦੇ ਲਈ ਅਸੀਂ ਇੱਥੇ ਅੰਮ੍ਰਿਤਸਰ ਜਾ ਰਹੇ ਹੈਗੇ ਹਾਂ, ਗੁਰੂ ਰਾਮਦਾਸ ਦੀ ਨਗਰੀ।
ਬੜੀ ਮੁਸ਼ਕਿਲ ਅਵਸਥਾ ਹੈ ਔਰ ਇਸ ਅਵਸਥਾ ਵਿੱਚ ਇਹ ਲੋਕ ਜਾ ਰਹੇ ਨੇ ਔਰ ਬਹੁਤ ਔਖੇ ਹਾਲਾਤਾਂ ਦੇ ਵਿੱਚ ਆਏ ਆ। ਆਹ ਵੀਲ ਚੇਅਰ ਹੁਣੇ ਪਲਟ ਗਈ ਸੀ ਭਾਜੀ ਰੋਪੜ ਦੇ ਵਿੱਚ, ਮੂੰਹ ਤੇ ਭਾਰ ਗਿਰਿਆ ਇਹ ਪੂਰਾ। ਇਹ ਬਹੁਤ ਔਖੀ ਅਵਸਥਾ ਹੈ। ਜਿਵੇਂ ਮੈਂ ਔਰ ਤੁਸੀਂ ਸਾਹ ਲੈਂਦੇ ਆ ਨਾ, ਉਸ ਤਰ੍ਹਾਂ ਸਾਹ ਨਹੀਂ ਲੈਂਦੇ ਇਹ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੱਸੇ ਹੋਏ ਸੰਦੇਸ਼ ਸਰਬੱਤ ਦਾ ਭਲਾ, ਮਨੁੱਖਤਾ ਦੀ ਸੇਵਾ, ਆਪਸੀ ਭਾਈਚਾਰਕ ਸਾਂਝ ਅਤੇ ਸਰਬ ਸਾਂਝੀ ਏਕਤਾ ਦਾ ਸੰਦੇਸ਼ ਵੰਡਣ ਦੇ ਲਈ ਰੀੜ੍ਹ ਦੀ ਹੱਡੀ ਤੋਂ ਪੀੜਤ ਤਿੰਨ ਮਰੀਜ਼ਾਂ ਵੱਲੋਂ ਸ਼ੁਰੂ ਕੀਤੀ ਗਈ ਆਪਣੀ ਵਹੀਲਚੇਅਰ ਦੌੜ ਦੇ ਤਹਿਤ ਇਹ ਤਿੰਨੋਂ ਦਿਵਿਆਂਗ ਦੌੜਾਕ ਬੀਤੀ ਰਾਤ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ ਰੋਪੜ ਵਿਖੇ ਪਹੁੰਚੇ, ਜਿੱਥੇ ਪਹੁੰਚਣ ਤੇ ਇਹਨਾਂ ਦਾ ਵੱਖ-ਵੱਖ ਸਮਾਜ ਸੇਵੀਆਂ ਤੇ ਹੋਰ ਲੋਕਾਂ ਵੱਲੋਂ ਸਵਾਗਤ ਕੀਤਾ ਗਿਆ ਅਤੇ ਇਹਨਾਂ ਦਾ ਸਰੋਪੇ ਪਾ ਕੇ ਤੇ ਮੂੰਹ ਮਿੱਠਾ ਕਰਵਾ ਕੇ ਸਨਮਾਨ ਵੀ ਕੀਤਾ ਗਿਆ। ਦੱਸਣਯੋਗ ਹੈ ਕਿ ਇਹਨਾਂ ਵੱਲੋਂ ਦਿਵਿਆਂਗ ਲੋਕਾਂ ਦੀ ਮਦਦ ਲਈ SHSG centre, ਜਿਸ 'ਚ ਕਿ ਰੀੜ੍ਹ ਦੀ ਹੱਡੀ ਦੇ ਸੱਟ ਦੇ ਮਰੀਜ਼ਾਂ ਲਈ ਬਿਲਕੁਲ ਮੁਫਤ ਇਲਾਜ ਪ੍ਰਦਾਨ ਕੀਤਾ ਜਾਵੇਗਾ, ਉਸ ਦੀ ਤੀਜੀ ਮੰਜ਼ਿਲ ਦੇ ਨਿਰਮਾਣ ਲਈ 1 ਕਰੋੜ ਦਾ ਫੰਡ ਇਕੱਠਾ ਕਰਨ ਦੇ ਮਕਸਦ ਨਾਲ ਭਾਈਚਾਰਕ ਸੰਦੇਸ਼ ਫੈਲਾਉਣ ਦੇ ਲਈ ਆਪਣੀ ਇਹ ਦੌੜ ਸ਼ੁਰੂ ਕੀਤੀ ਗਈ ਹੈ, ਜਿਸ 'ਚ ਇਹ ਪਹਿਲੇ ਦਿਨ ਕੱਲ੍ਹ ਗੁਰਦੁਆਰਾ ਸਿੰਘ ਸ਼ਹੀਦਾਂ ਮੋਹਾਲੀ ਤੋਂ 45 ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹੋਏ ਰੋਪੜ ਦੇ ਗੁਰਦੁਆਰਾ ਟਿੱਬੀ ਸਾਹਿਬ ਵਿਖੇ ਬੀਤੀ ਰਾਤ ਪਹੁੰਚੇ। ਇਸੇ ਤਰੀਕੇ ਨਾਲ ਦੂਸਰੇ ਦਿਨ 2 ਦਸੰਬਰ ਨੂੰ ਰੋਪੜ ਦੀ ਲੈਮਰਿਨ ਟੈਕ ਯੂਨੀਵਰਸਿਟੀ ਤੋਂ ਸ਼ੁਰੂ ਹੋ ਕੇ ਨਵਾਂ ਸ਼ਹਿਰ ਤੱਕ 45 ਕਿਲੋਮੀਟਰ ਦਾ ਸਫ਼ਰ ਤੈਅ ਕਰਨਗੇ। ਇਸੇ ਤਰੀਕੇ ਨਾਲ ਲਗਾਤਾਰ 5 ਦਿਨ ਇਹ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਆਪਣੀ ਦੌੜ ਨੂੰ ਸਮਾਪਤ ਕਰਨਗੇ। ਦੱਸਣਯੋਗ ਹੈ ਕਿ ਇਸ ਦੌੜ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਸ 'ਚ ਸ਼ਾਮਿਲ ਤਿੰਨ ਨੌਜਵਾਨ, ਜਿਸ 'ਚ ਇੱਕ ਕਸ਼ਮੀਰੀ ਮੁਸਲਮਾਨ ਤੇ ਇੱਕ ਹਰਿਆਣੇ ਦਾ ਹਿੰਦੂ ਤੇ ਇੱਕ ਪੰਜਾਬ ਦਾ ਗੁਰਸਿੱਖ ਨੌਜਵਾਨ ਹੈ, ਜੋ ਕਿ ਲੋਕਾਂ ਨੂੰ ਹਿੰਦੂ ਮੁਸਲਿਮ ਸਿੱਖ ਏਕਤਾ ਭਾਈਚਾਰੇ ਦਾ ਸੰਦੇਸ਼ ਪ੍ਰਦਾਨ ਕਰਦੇ ਹੋਏ ਇਹ ਦੌੜ ਲਗਾ ਰਹੇ ਹਨ। Mera Punjab News ਲਈ ਰੂਪਨਗਰ ਤੋਂ ਲਾਡੀ ਖਾਬੜਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਲਜੀਤ ਵੀਰ ਦਾ ਤੇ ਧੀਮਾਨ ਵੀਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡਾ ਮਤਲਬ ਇੱਥੇ ਸਾਨੂੰ ਹੱਲਾਸ਼ੇਰੀ ਦੇਣ ਦੇ ਲਈ ਮਤਲਬ ਆਪਣੀ ਟੀਮ ਭੇਜੀ ਹੈਗੀ ਹੈ ਤੇ ਸਾਰੀ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਅਸੀਂ ਇਹੀ ਮੈਸੇਜ ਦੇ ਰਹੇ ਹਾਂ ਸੰਗਤ ਨੂੰ ਵੀ ਸਾਰੇ ਅਸੀਂ ਇੱਕ ਹੈਗੇ ਹਾਂ। ਜਿਹੜੀ ਵੀ ਵੰਡ ਪਾਈ ਹੋਈ ਹੈਗੀ ਲੋਕਾਂ ਨੇ, ਸਿਆਸਤਦਾਨਾਂ ਨੇ ਜਾਂ ਕੁਛ ਵੀ ਆਪਣੇ ਪੰਜਾਬ ਦੇ ਵਿੱਚ ਚੱਲਦਾ ਹੈਗਾ, ਤੇ ਇਹਦਾ ਸੰਦੇਸ਼ ਮਤਲਬ ਦੇਣ ਦੇ ਲਈ ਅਸੀਂ ਇੱਥੇ ਅੰਮ੍ਰਿਤਸਰ ਜਾ ਰਹੇ ਹੈਗੇ ਹਾਂ, ਗੁਰੂ ਰਾਮਦਾਸ ਦੀ ਨਗਰੀ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਅੱਗੇ ਵੀ ਮਨੋਬਲ ਵਧਾਓ ਤੇ ਰਸਤੇ ਸਾਨੂੰ ਮਿਲੋ। ਧੰਨਵਾਦ ਜੀ।
ਵਾਹਿਗੁਰੂ, ਅੱਜ 1 ਦਸੰਬਰ 2024 ਹੈ ਔਰ ਇਹ ਜੋ ਵੀਲਚੇਅਰ ਰਨ ਸ਼ੁਰੂ ਕੀਤਾ ਹੈ, ਇਹ 5 ਦਸੰਬਰ 2024 ਨੂੰ ਪਹੁੰਚਣਾ ਹੈ ਤੇ ਸ੍ਰੀ ਗੁਰੂ ਰਾਮਦਾਸ ਦੀ ਧਰਤੀ ਧੰਨ ਧੰਨ ਅੰਮ੍ਰਿਤਸਰ ਸਾਹਿਬ, 5 ਤਰੀਕ ਸ਼ਾਮ ਨੂੰ 7 ਵਜੇ ਹੈ ਨਾ, ਪੰਜਾਬ ਦੇ ਪੰਜ ਜ਼ਿਲ੍ਹਿਆਂ ਤੋਂ ਹੋ ਕੇ ਗੁਜ਼ਰਨਾ ਹੈ। ਜੋ ਸਮਾਜ ਦੇ ਵਿੱਚ ਫਿੱਕ ਪਈ ਹੋਈ ਹੈ ਨਾ, ਜੋ ਸਮਾਜ ਦੇ ਵਿੱਚ ਫਿੱਕ ਪਈ ਹੈ, ਉਹ ਭਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮਾਨਵਤਾ ਦਾ ਸੰਦੇਸ਼, ਗੁਰੂ ਨਾਨਕ ਪਾਤਸ਼ਾਹ ਦਾ ਸਰਬ ਸਾਂਝੀਵਾਲ ਦਾ ਸੰਦੇਸ਼, ਵਨਨੈਸ ਦਾ ਸੰਦੇਸ਼ ਇਹ ਲੈ ਕੇ ਚੱਲੇ ਹਾਂ ਮੋਹਾਲੀ ਤੋਂ। ਸਾਨੂੰ ਪਲੀਜ਼ ਸਾਥ ਦਿਓ। ਵੀਰ ਜੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਗੁਰਦੁਆਰਾ ਟਿੱਬੀ ਸਾਹਿਬ ਦੇ ਵਿੱਚ ਇਹਨਾਂ ਨੇ ਸਾਨੂੰ ਐਨਕਰੇਜ ਕੀਤਾ ਹੈ, ਇਹਨਾਂ ਨੇ ਹੌਸਲਾ ਅਫਜ਼ਾਈ ਕੀਤੀ ਹੈ, ਇਹਨਾਂ ਨੇ ਹੱਲਾਸ਼ੇਰੀ ਦਿੱਤੀ ਹੈ। ਇਹ ਛੋਟੀ ਛੋਟੀ ਹੈ, ਇਹਨਾਂ ਲਈ ਕੁਝ ਕੁ ਦੇਰ ਲਈ ਆਏ, ਪਰ ਸਾਡੇ ਲਈ ਇਹ ਬਹੁਤ ਜ਼ਿਆਦਾ ਮੈਟਰ ਕਰਦੀ ਹੈ। ਇਹ ਹੱਲਾਸ਼ੇਰੀ ਨਾਲ ਹੀ ਉਸ ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਆਹ ਛੋਟੀ ਛੋਟੀ ਹੱਲਾਸ਼ੇਰੀ ਸਾਡੇ ਬਹੁਤ ਜ਼ਿਆਦਾ ਮੈਟਰ ਕਰਨ ਵਾਲੀ ਹੈ। ਬਹੁਤ ਔਖੇ ਹਾਲਾਤਾਂ ਦੇ ਵਿੱਚ ਆਏ ਆ। ਆਹ ਵੀਲਚੇਅਰ ਹੁਣੇ ਪਲਟ ਗਈ ਸੀ ਭਾਜੀ ਰੋਪੜ ਦੇ ਵਿੱਚ, ਮੂੰਹ ਦੇ ਭਾਰ ਗਿਰਿਆ ਇਹ ਪੂਰਾ। ਇਹ ਬਹੁਤ ਔਖੀ ਅਵਸਥਾ ਹੈ। ਜਿਵੇਂ ਮੈਂ ਔਰ ਤੁਸੀਂ ਸਾਹ ਲੈਂਦੇ ਆ ਨਾ, ਉਸ ਤਰ੍ਹਾਂ ਸਾਹ ਨਹੀਂ ਲੈਂਦੇ ਇਹ।
ਬੜਾ ਮੁਸ਼ਕਿਲ ਹੈ।
ਬੜਾ ਮੁਸ਼ਕਿਲ ਹੈ। ਮਲ ਮੂਤਰ ਵਿੱਚੇ ਨਿਕਲ ਰਿਹਾ ਹੋਇਆ, ਸਾਰਾ ਕੁਝ, ਬਹੁਤ ਔਖੀ ਅਵਸਥਾ ਹੈ। ਯੂਨਾਈਟਿਡ ਨੇਸ਼ਨ ਨੇ ਇਹਨੂੰ ਨੰਬਰ 1 ਡਿਸੇਬਿਲਿਟੀ ਐਡਰੈਸ ਕੀਤਾ ਹੋਇਆ ਹੈ। ਸੱਤ ਪ੍ਰਕਾਰ ਦੀ ਵਿਕਲਾਂਗਤਾ ਬਣ ਕੇ ਫੇਰ ਬਣਦੀ ਸਪਾਈਨਲ ਕਾਰਡ ਇੰਜਰੀ। ਬੜੀ ਮੁਸ਼ਕਿਲ ਅਵਸਥਾ ਹੈ।
ਔਰ ਇਸ ਅਵਸਥਾ
ਔਰ ਇਸ ਅਵਸਥਾ ਵਿੱਚ ਇਹ ਲੋਕ ਜਾ ਰਹੇ ਨੇ ਔਰ ਤੁਸੀਂ ਇਹਨਾਂ ਦਾ ਐਨਕਰੇਜਮੈਂਟ ਕਰਨ ਲਈ, ਸਾਥ ਦੇਣ ਲਈ, ਮੈਨੂੰ ਪਤਾ ਤੁਸੀਂ ਕਈ ਘੰਟਿਆਂ ਤੋਂ ਸਾਡੇ ਨਾਲ ਕੋਆਰਡੀਨੇਟ ਕਰ ਰਹੇ ਸੀ ਔਰ ਇੱਥੇ ਵੇਟ ਕਰ ਰਹੇ ਹੋ ਸਾਡੀ। ਬਹੁਤ ਬਹੁਤ ਧੰਨਵਾਦ ਇਹਦੇ ਲਈ, ਹਨਾ, ਸਾਨੂੰ ਹੌਸਲਾ ਅਫਜ਼ਾਈ ਦਿੱਤੀ ਹੈ, ਸਾਨੂੰ ਹੱਲਾਸ਼ੇਰੀ ਦਿੱਤੀ ਹੈ। ਬਹੁਤ ਬਹੁਤ ਸ਼ੁਕਰੀਆ ਭਾਜੀ, ਬਹੁਤ ਜ਼ਿਆਦਾ ਸ਼ੁਕਰੀਆ।
ਵੀ ਧੰਨਵਾਦ।
ਬਹੁਤ ਸ਼ੁਕਰੀਆ।
ਫੌਜੀ ਬਲਜੀਤ ਸਿੰਘ ਜੀ ਦੇ ਖਾਸ ਕਰਕੇ, ਜਿਨ੍ਹਾਂ ਨੇ ਸਾਨੂੰ ਇਸ ਉਪਰਾਲੇ ਨਾਲ ਜੋੜਿਆ। ਮੈਂ ਤੁਹਾਡੀ ਗੱਲ ਨੂੰ ਛੋਟੀ ਜਿਹੀ ਜੋੜ ਕੇ ਵੱਡੀ ਕਰਦਾ। ਮੀਕਾ ਵੀਰ ਜੀ ਇੱਕ ਵਾਰ ਹਿਮਾਚਲ ਦੇ ਬਰੌਡ ਵੈਲੀ, ਇੱਕ ਏਦਾਂ ਦੇ ਵੀ ਸਾਡੇ ਕੋਲ ਦੇਖੋ ਫੌਜੀ ਵੀਰ ਵੀ ਸਾਡੇ ਨਾਲ ਖੜੇ ਆ। ਇੱਕ ਰਕੇਸ਼ ਸੋਹਲ ਕਰਕੇ ਸਾਡੇ ਸਾਥੀ ਸੀਗੇ, ਜਿੱਦਾਂ ਬਲਜੀਤ ਸਿੰਘ ਜੀ ਆ, ਉਹ ਵੀ ਸੀਗੇ।
ਜੀ।
ਇਹਨਾਂ ਨੂੰ ਦੇਖੋ, ਪੰਜ ਸ਼ਖਸਾਂ ਨੂੰ ਲੈ ਕੇ ਉਹ ਹਿਮਾਚਲ ਦੇ ਦੁਰਗਮ ਇਲਾਕਾ ਬਰੌਡ ਵੈਲੀ, ਉਹ ਕਹਿੰਦੇ ਆਮ ਇਨਸਾਨ ਤਾਂ ਘੁੰਮ ਕੇ ਆਪਣੇ ਸ਼ੌਕ ਪੂਰੇ ਕਰ ਰਿਹਾ, ਇਹਨਾਂ ਨੂੰ ਉੱਥੇ ਲੈ ਕੇ ਆਏ ਖੁਦ, ਜਿੱਦਾਂ ਤੁਸੀਂ ਦੱਸਿਆ ਮਲ ਮੂਤਰ ਵਾਲੀ ਗੱਲ ਵੀ, ਉਹ ਖੁਦ ਨਹਲਾ ਧੁਲਾ ਕੇ, ਸਾਫ਼ ਕਰਕੇ, ਰੋਜ਼ ਤਿਆਰ ਕਰਕੇ ਅੱਛੀ ਅੱਛੀ ਜਗ੍ਹਾ ਤੇ ਇਹਨਾਂ ਨੂੰ ਘੁਮਾਉਂਦੇ ਸੀਗੇ। ਯਾਨੀ ਕਿ ਜੋ ਉਹਨਾਂ ਨੇ ਪ੍ਰਮਾਤਮਾ ਤੋਂ ਇਹਨਾਂ ਨੂੰ ਆਨੰਦ ਦੇ ਕੇ ਪ੍ਰਾਪਤ ਕਰ ਲਿਆ, ਮੈਨੂੰ ਇਹ ਲੱਗਦਾ ਅੱਜ ਤੁਸੀਂ ਵੀ ਉਸ ਮਾਲਕ ਦੀ ਰਹਿਮਤ ਪ੍ਰਾਪਤ ਕਰ ਰਹੇ ਹੋ।
ਮਨੁੱਖੀ ਜੀਵਨ ਦਾ ਇਹੀ ਮਨੋਰਥ ਹੈ, ਇੱਕ ਦੂਜੇ ਨੂੰ ਮੋਢਾ ਲਾਈਏ, ਜੋ ਘੱਟ ਪ੍ਰਿਵਿਲੇਜ ਕਲਾਸ ਹੈ ਨਾ। ਬਹੁਤ ਸ਼ੁਕਰ ਹੈ, ਬਹੁਤ ਸ਼ੁਕਰ ਹੈ। ਨੇਕ ਰੂਹਾਂ ਨੂੰ ਮਿਲ ਕੇ ਬੜਾ ਅੱਛਾ ਲੱਗਦਾ ਭਾਜੀ, ਬਹੁਤ ਸ਼ੁਕਰ ਹੈ, ਬਹੁਤ ਸ਼ੁਕਰ ਹੈ।
ਅੱਜ ਇੱਕ ਬਹੁਤ ਵੱਡਾ ਸੁਭਾਗਾ ਦਿਨ ਹੈ ਸਾਡੇ ਪੰਜਾਬ ਦੀ ਧਰਤੀ ਲਈ। ਅੱਜ ਸਾਡੇ ਵਿਚਕਾਰ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਉਹ ਸ਼ਖਸੀਅਤਾਂ ਹੈ, ਇਹਨਾਂ ਦੇ ਪਿੱਛੇ ਸਭ ਤੋਂ ਪਹਿਲਾਂ ਵੀਲ ਚੇਅਰ ਜਿਹੜੀ ਹੈ, ਮੈਰਾਥਨ ਕਹਿ ਲਈਏ, ਰੇਸ ਕਹਿ ਲਈਏ, ਇਸ ਦੇ ਪਿੱਛੇ Serve Humanity Serve God Charitable Trust। ਸਰਲ ਸ਼ਬਦਾਂ ਵਿੱਚ ਕਹਾਂ, ਮਾਨਵਤਾ ਦੀ ਸੇਵਾ, ਰੱਬ ਦੀ ਸੇਵਾ। ਕਿੱਡਾ ਅੱਛਾ ਸੁਮੇਲ, ਕਿੱਡਾ ਅੱਛਾ ਨਾਮ ਹੈ। ਇੱਕ ਮਿਸ਼ਨ ਲੈ ਕੇ ਚੱਲੇ ਨੇ। ਅੱਜ ਇਸ ਦਾ ਪਹਿਲਾ ਸਟੇ ਰੂਪਨਗਰ ਵਿਖੇ, ਗੁਰਦੁਆਰਾ ਟਿੱਬੀ ਸਾਹਿਬ ਵਿਖੇ। ਬੜੀ ਪਾਵਨ ਧਰਤੀ ਹੈ, ਬੜੇ ਮਾਣ ਵਾਲੀ ਧਰਤੀ ਹੈ। ਦੇਖੋ, ਆਪਸੀ ਭਾਈਚਾਰਕ ਸਾਂਝ ਮਿਸਾਲ ਕਾਇਮ ਕਰਨ ਲਈ ਸੰਸਥਾ ਵੱਲੋਂ ਕਿੱਡਾ ਬੜਾ ਉਪਰਾਲਾ ਕੀਤਾ ਗਿਆ। ਇੱਕ ਹਿੰਦੂ ਵੀਰ, ਇੱਕ ਸਿੱਖ ਵੀਰ, ਇੱਕ ਮੁਸਲਮਾਨ ਵੀਰ, ਤੇ ਇਹਨਾਂ ਦੇ ਨਾਲ ਮੈਂ ਇਸ ਤੋਂ ਵੀ ਵੱਡੀ ਗੱਲ ਕਹਾਂਗਾ, ਇਨਸਾਨੀਅਤ ਦੀ ਯਾਤਰਾ, ਇਨਸਾਨੀਅਤ ਦਾ ਮਾਰਚ ਜਿਹੜਾ ਚੱਲ ਕੇ ਇੱਥੇ ਪਹੁੰਚਿਆ ਹੈ। ਇਹਨਾਂ ਨੇ 221 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਮੋਹਾਲੀ ਤੋਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣਾ ਹੈ। 45 ਕਿਲੋਮੀਟਰ ਦਾ ਡੇਲੀ ਰਨ ਹੈ। ਔਰ ਇਹ ਕਿੱਡਾ ਬੜਾ ਸੰਦੇਸ਼ ਹੈ ਕਿ ਜਿਨ੍ਹਾਂ ਦੇ ਹੱਥ ਪੈਰ ਚੱਲਦੇ ਆ, ਮਾਲਕ ਸਭ ਤੇ ਮਿਹਰ ਰੱਖੇ। ਮੇਰਾ ਕਹਿਣ ਤੋਂ ਭਾਵ ਹੈ ਕਿ ਬੇਸ਼ੱਕ ਕੋਈ ਕਮੀ ਉੱਪਰੋਂ ਸਰੀਰ ਦੇ ਵਿੱਚ ਮਾਲਕ ਨੇ ਦੇ ਦਿੱਤੀ, ਪਰ ਮੈਸੇਜ ਦੇਣ ਦੇ ਵਿੱਚ, ਸੰਦੇਸ਼ ਦੇਣ ਵਿੱਚ ਕਮੀ ਕੋਈ ਨਹੀਂ ਹੈ। ਹੱਥਾਂ ਦੇ ਨਾਲ ਪੈਦਲ ਮੋਹਾਲੀ ਤੋਂ ਚੱਲ ਕੇ, ਆ ਚੜ੍ਹਾਈ ਵੀ ਦੇਖੀ ਰੂਪਨਗਰ ਤੁਸੀਂ ਟਿੱਬੀ ਸਾਹਿਬ ਦੀ, ਰਸਤੇ 'ਚ ਕਿੰਨੀਆਂ ਜਟਿਲ ਸਮੱਸਿਆਵਾਂ ਆਈਆਂ, ਪਰ ਮਾਲਕ ਦਾ ਓਟ ਆਸਰਾ ਲੈ ਕੇ ਸੰਦੇਸ਼ ਤੁਹਾਨੂੰ ਇਹ ਦੇ ਰਹੇ ਹੈ ਕਿ ਆਪਸੀ ਭਾਈਚਾਰਕ ਸਾਂਝ ਕਾਇਮ ਰੱਖੋ। ਸੋ ਅਸੀਂ ਇਹਨਾਂ ਦੇ ਇਸ ਟਰਸਟ ਦੇ ਜਿੰਨੇ ਉਪਰਾਲੇ ਦੀ ਗੱਲ ਕਰ ਲਈਏ, ਇਹਨਾਂ ਦੀ ਸਾਰੀ ਟੀਮ ਦੇ, ਵੀਰ ਜੀ ਹੋਰਾਂ ਦੇ, ਇੱਧਰ ਵੀ ਖੜੇ ਆ ਸਾਥੀ ਸਵਰਨ ਸਿੰਘ ਜੀ, ਇਹਨਾਂ ਦੀ ਸਾਰੀ ਟੀਮ ਦੇ ਤਹਿ ਦਿਲ ਤੋਂ ਧੰਨਵਾਦੀ ਹੈ। ਮਾਲਕ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਇਹਨਾਂ ਦੇ ਮਿਸ਼ਨ ਨੂੰ ਕਿਵੇਂ ਇਹ ਲਾਚਾਰ ਵਿਅਕਤੀਆਂ ਦੀ ਸੇਵਾ ਕਰ ਰਿਹਾ ਟਰਸਟ। ਇਹਨਾਂ ਨੇ ਇੱਕ ਗੂਗਲ ਸਕੈਨ ਪੇ ਮੈਂ ਇਸ ਵੀਡੀਓ ਦੇ ਨਾਲ ਵੀ ਜਾਰੀ ਕਰੂੰਗਾ, ਜਾਰੀ ਕੀਤਾ ਇੱਕ ਵੱਡੇ ਮਿਸ਼ਨ ਨੂੰ ਲੈ ਕੇ, ਉਹ ਜ਼ਿਆਦਾ ਡਿਟੇਲ ਉਹ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਜਾਵੇਗੀ। ਇਹਨਾਂ ਦੇ ਨਾਲ ਚੱਲੀਆਂ ਵਾ ਸਾਡੀਆਂ ਭੈਣਾਂ, ਇਹਨਾਂ ਦੇ ਨਾਲ ਇੱਕ ਲਾਈਫ ਕੇਅਰ ਗੱਡੀ ਐਂਬੂਲੈਂਸ ਚੱਲੀ ਹੈ ਲਿਵਾਸਕਾ ਦੀ, ਉਹ ਵੀ ਵੀਰ ਜੀ ਨਾਲ ਖੜੇ ਹੈ। ਜੋ ਵੀ ਪ੍ਰਬੰਧ ਸਾਧਨ ਕੀਤੇ ਹੈ, ਰਸਤੇ ਵਿੱਚ ਤੁਸੀਂ ਸਵਾਗਤ ਕਰ ਰਹੇ ਹੈ, ਨੀਵੇਂ ਹੋ ਕੇ ਇਸ ਮਿਸ਼ਨ ਨੂੰ ਉੱਚਾ ਕਰਨ ਲਈ ਜਿੰਨੇ ਸਾਥੀ, ਜਿੰਨੇ ਵੀਰ ਜੁੜੇ ਹੈ, ਅਸੀਂ ਉਹਨਾਂ ਦੇ ਚਰਨਾਂ ਵਿੱਚ ਨਤਮਸਤਕ ਵੀ ਹੁੰਦੇ ਆ। ਅਕਾਲ ਪੁਰਖ ਵਾਹਿਗੁਰੂ ਤੋਂ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਇਸ ਯਾਤਰਾ ਨੂੰ ਵੀ ਸਫਲ ਕਰਨਾ ਔਰ ਇਹਨਾਂ ਦੇ ਮਿਸ਼ਨ ਨੂੰ ਵੀ ਸਫਲ ਕਰਨਾ। ਜਿੰਨੇ ਯੋਗ ਹੈ, ਸਾਡਾ ਪੰਜਾਬ ਮੋਰਚਾ, ਸਾਡੀ ਪੰਜਾਬ ਦੀ ਟੀਮ ਲੋਕ ਹਿੱਤਾਂ ਲਈ, ਅਜਿਹੇ ਸੰਘਰਸ਼ਾਂ ਲਈ, ਅਜਿਹੇ ਸਾਥ ਦੇ ਲਈ ਹਮੇਸ਼ਾ ਨਾਲ ਖੜੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। साथियों, आज बड़े इंपॉर्टेंट काम के लिए, एक बड़े अच्छे मकसद के लिए गुरुद्वारा टिब्बी साहब में आप देख रहे हैं कि हम लोग एकत्रित हुए हैं। अव्वल अल्लाह ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। हमारे साथ हमारे साथी खड़े हैं, इनके बारे में डिटेल आपको बताएंगे। Serve Humanity Serve God Charitable Trust इसका नाम है। इसका मतलब मोटे तौर पर तो आप जानते हैं कि इंसान की सेवा, परमात्मा की सेवा। उसके संस्था के उपराले से, उनके उपक्रम से हमारे साथ स्वर्णजीत सिंह जी खड़े हैं, इनकी सारी टीम खड़ी है। माई भागो की धरती पर रहने वाली हमारी माता शक्ति भी खड़ी हैं, हमारे साथी खड़े हैं। हमारे छोटे भाई बलजीत फौजी आसमानपुर की तरफ से हमारे को इनसे टाई अप कराया गया था। स्पाइनल कॉर्ड इंजरी से जो मुतासिर जो लोग हैं, उनकी एक मैराथन करवाई जा रही है, मोहाली से लेके श्री स्वर्ण मंदिर अमृतसर साहब तक कराई जा रही है। स्पाइनल कॉर्ड इंजरी के बारे में सरदार साहब ने, स्वर्ण सिंह जी ने बड़ी बराए तफसील आपको बात बताई है कि मेजर ये प्रॉब्लम है, लेकिन आप इनके धधकते हुए चेहरे देख रहे हैं कि कितना इनके चेहरे पे खुशी है। कोई किसी प्रकार का वो नहीं, कोई शिकवा नहीं इनको। मैं ये कहता हूँ कि हम लोगों को जरा सा चोट लग जाए तो शिकवा करते हैं, इनको कोई शिकवा नहीं है। इनको देख के इतना बंदा बूस्ट हो रहा है, इतनी मोरालिटी बढ़ती जाती है। तो ऐसे लोगों का तो बड़ा धन्यवाद मैं करता ही हूँ। हमारी टीम भी साथ में खड़ी है, इनका बड़ा विशेष धन्यवाद करता हूँ, स्वर्ण सिंह जी और सारी तमाम टीम जो भी है, जिसमें मैं किसी का शायद नाम भी ना जानता हूँ, लेकिन ये सब जो है बड़े साधुवाद के, धन्यवाद के पात्र हैं। हमारी टीम ने आकर के इनको सम्मानित किया। देखिए, हमारा कुछ नहीं गया, हमारा एक तो इनसे तालमेल हो गया, लेकिन एनकरेज करने से क्या होता है कि हमारी छोटी सी बूस्टिंग से इनका हौसला अफजाई हो जाती है। और हौसला अफजाई की बात मैंने माई भागो की बात भी कही, बीबियों की बात कही कि माई भागो ने जो 40 मुक्ते बाद में कहलाए, वो छोड़ के चले गए, उनकी हौसला अफजाई माई भागो ने करी, तब वो 40 मुक्ते बने। पहले तो वो छोड़ के बेदावा लिख के दे आए थे। तो मात शक्ति भी साथ है, हमारे भाई साथ में हैं, गौरव राणा हमारा छोटे भाई, पंजाब मोर्चा, हमारी सारी टीम, नीरज राणा जी, किस किस का मैं धन्यवाद करूं। इस वीडियो के माध्यम से मैं बात चाहता हूं, क्योंकि आप लोगों के मीडिया के माध्यम से इंटरनेशनल लेवल तक बात जाती है कि इस तरह के जो उपक्रम होते हैं उनको जरूर प्रमोट करना चाहिए और इनका साथ जरूर देना चाहिए, क्योंकि ये किसी चीज के भूखे नहीं है। इनको सिर्फ मानवता के नाते एक सपोर्ट चाहिए। और तमाम बातें हैं, कहने के लिए बहुत कुछ है, लेकिन फिर अब बाणी का फरमान भी है, वक्त विचारे सो बंदा होए। बेचारे सुबह से चले हुए हैं, देखिए अब यहाँ नाइट स्टे करेंगे। इनका मैं दिल से धन्यवाद करता हूँ और इनकी सारी टीम को मैं बहुत साधुवाद करता हूँ। वाहिगुरु।